ਮੇਰਾ ਨਾਮ ਗੁਰਪ੍ਰੀਤ ਕੌਰ ਆ। ਸਰ, ਮੈਂ ਸੰਤਪੁਰੇ ਮਹੱਲੇ ਗਲੀ ਨੰਬਰ ਦੋ 'ਚ ਰਹਿੰਦੀ ਆ। ਮੇਰੇ ਲਾਗੇ ਕੁਛ ਇੱਕ ਮਹੀਨਾ ਪਹਿਲਾਂ ਕਿਸੇ ਨੇ ਪਲਾਟ ਖਰੀਦਿਆ। ਉਹ ਆਪਣੇ ਆਪ ਨੂੰ ਐਸਐਚਓ ਦੱਸਦਾ ਆ। ਉਹਦਾ ਨਾਮ ਹੈਗਾ ਬਲਜੀਤ ਸਿੰਘ ਬੱਗੀ। ਤੇ ਸਰ, ਉਹ ਪੰਦਰਾਂ ਵੀਹ ਦਿਨਾਂ ਤੋਂ ਮੈਨੂੰ ਇੰਨਾ ਕੁ ਪਰੇਸ਼ਾਨ ਕਰਦਾ ਵਾ, ਕਦੀ ਪਾਣੀ ਲੈਣ ਆਉਂਦਾ ਸਾਡੇ ਘਰੇ, ਕਦੀ ਕੁਛ। ਜੇ ਅਸੀਂ ਉਹਨੂੰ ਮਨਾ ਕਰਦੇ ਆ, ਉਹ ਕਹਿੰਦਾ ਮੈਂ ਐਸਐਚਓ ਲੱਗਾ ਆ। ਸਰ, ਉਸ ਦਿਨ ਮੈਂ ਆਪਣੀ ਬੇਟੀ ਨੂੰ ਟਿਊਸ਼ਨ ਤੇ ਲੈਣ ਜਾ ਰਹੀ ਸੀ, ਸਵਾ ਕੁ ਸੱਤ, ਸਾਢੇ ਸੱਤ ਦਾ ਟਾਈਮ ਸੀਗਾ। ਤੇ ਸਰ, ਉਹਨੇ ਅਹ ਭਈਆ ਸੀਗਾ ਇੱਕ ਲਾਗੇ, ਉਹ ਆਪਣਾ ਸਮਾਨ ਚੱਕਣ ਡਿਆ ਸੀਗਾ ਤੇ ਸਰ ਉਹਦੇ ਨਾਲ ਬਹਿਸ ਬਸਾਈ ਕਰਦਾ ਸੀ। ਉਹਨੇ ਮੈਨੂੰ ਪਿੱਛੋਂ ਆਵਾਜ਼ ਮਾਰੀ। ਮੈਂ ਕਿਹਾ, ਹਾਂਜੀ ਅੰਕਲ ਜੀ, ਦੱਸੋ। ਉਹ ਮੈਨੂੰ ਸਰ, ਮੈਂ ਰੁਕ ਗਈ। ਮੈਂ ਕਿਹਾ, ਹਾਂਜੀ ਦੱਸੋ। ਮੈਂ ਰੋਡ ਤੇ ਖੜੀ ਹੋ ਕੇ ਉਹਦੇ ਨਾਲ ਗੱਲਾਂ ਕਰਨ ਲੱਗ ਪਈ। ਮੈਂ ਕਿਹਾ, ਉਹ ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ, ਅੰਕਲ, ਤੁਸੀਂ ਗਾਲਾਂ ਕਾਹਤੋਂ ਕੱਢਦੇ ਪਏ ਆ? ਮੈਂ ਕਿਹਾ, ਕਹਿੰਦਾ ਤੁਸੀਂ ਮੈਨੂੰ ਕਹਿੰਦਾ ਵੀ, ਮੈਂ ਕਿਹਾ, ਦੱਸੋ ਕੀ ਗੱਲ ਹੋਈ? ਮੈਂ ਕਿਹਾ, ਸਰ, ਉਹਦੇ ਹੱਥ ਵਿੱਚ ਨਾ ਦਾਰੂ ਵਾਲਾ ਗਲਾਸ ਫੜਿਆ ਸੀਗਾ। ਉਹਨੇ ਪਹਿਲਾਂ ਮੇਰੇ ਉੱਤੇ ਦਾਰੂ ਦਾ ਗਲਾਸ ਮਾਰਿਆ, ਫਿਰ ਉਹ ਮੈਨੂੰ ਗੰਦੀਆਂ ਗੰਦੀਆਂ ਅਸ਼ਲੀਲ ਗੱਲਾਂ ਕਰਨ ਲੱਗ ਪਿਆ, ਗੰਦੀਆਂ ਗਾਲਾਂ ਕੱਢਣ ਲੱਗ ਪਿਆ ਮੈਨੂੰ। ਸਰ, ਮੈਂ ਉਹਦੀ ਨਾ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ ਫੋਨ ਦੇ ਉੱਤੇ। ਮੈਂ ਕਿਹਾ, ਰੁਕ ਜਾਓ, ਮੈਂ ਨਾ ਹੁਣੇ ਪੁਲਿਸ ਨੂੰ ਫੋਨ ਕਰਦੀ ਹਾਂ। ਤੇ ਸਰ, ਮੈਂ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਮੈਂ ਇੱਕ ਸੌ ਬਾਰਾਂ ਨੰਬਰ ਤੇ ਪੁਲਿਸ ਨੂੰ ਫੋਨ ਕੀਤਾ। ਮੈਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਇੱਦਾਂ ਸਰ, ਆਪਣੇ ਆਪ ਨੂੰ ਐਸਐਚਓ ਦੱਸਦੇ ਆ ਉਹ। ਤੇ ਮੈਂ ਕਿਹਾ ਵੀ ਸਰ, ਮੈਨੂੰ ਗਾਲੀ ਗਲੋਚ ਬਹੁਤ ਕਰਦੇ ਪਏ ਆ ਉਹ। ਉਹਨਾਂ ਦੇ ਨਾਲ ਇੱਕ ਉਹਨਾਂ ਦਾ ਹੋਰ ਸੀ ਰਿਸ਼ਤੇਦਾਰ ਕੋਈ। ਸਰ, ਮੁੜ ਕੇ ਉਹਨਾਂ ਨੇ ਵੀ ਅੱਗੇ ਮੇਰੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਸਰ, ਉਹ ਉਨੀ ਦੇਰ ਨੂੰ ਪੁਲਿਸ ਨਹੀਂ ਆਈ। ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਗੰਦ ਬੋਲਣਾ ਸ਼ੁਰੂ ਕਰ ਦਿੱਤਾ, ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਤੇਰੇ ਤੇ ਤੇਰੇ ਤੇ ਚਿੱਟਾ ਪਾ ਕੇ ਤੈਨੂੰ ਠੋਕੂੰਗਾ ਮੈਂ, ਤੇਰੇ ਘਰੋਂ ਤੈਨੂੰ ਚੱਕ ਕੇ ਲਿਜਾਊਂਗਾ, ਐਦਾਂ ਉੱਦਾਂ। ਮੈਂ ਸਰ ਰੋਂਦੀ ਰੋਂਦੀ ਨੇ ਐਸਐਚਓ ਸਾਹਿਬ ਨੂੰ ਫੋਨ ਲਾਇਆ ਸਿਟੀ ਥਾਣੇ। ਸਰ, ਉਹਨਾਂ ਨੂੰ ਫੋਨ ਲਾਇਆ। ਮੈਂ ਕਿਹਾ, ਸਰ, ਮੌਕੇ ਤੇ ਆਓ, ਦਾਰੂ ਪੀਤੀ ਹੋਈ ਆ, ਮੈਨੂੰ ਬਹੁਤ ਵੱਧ ਘੱਟ ਅਸ਼ਲੀਲ ਗੱਲਾਂ ਕਰਦੇ ਪਏ ਗੰਦੀਆਂ। ਸਾਰਾ ਮਹੱਲਾ ਸਰ ਸਾਡਾ ਇਕੱਠਾ ਹੋ ਗਿਆ। ਜੇ ਕੋਈ ਉਹਨਾਂ ਨੂੰ ਪੁੱਛਣ ਗਿਆ, ਉਹਨਾਂ ਨੇ ਉਹਨਾਂ ਦੀ ਵੀ ਅੱਗੇ ਬੇਇੱਜ਼ਤੀ ਕੀਤੀ। ਤੇ ਸਰ, ਜਦ ਨੂੰ ਐਸਐਚਓ ਸਾਹਿਬ ਨਾਲ ਮੈਂ ਗੱਲ ਕਰਦੀ ਪਈ ਹਾਂ ਅਜੇ, ਜਦ ਨੂੰ ਮੇਰਾ ਫੋਨ ਐਸਐਚਓ ਸਾਹਿਬ ਨਾਲ ਲੱਗਾ ਪਿਆ ਸੀ, ਸਰ ਉਹ ਪਿੱਛੋਂ ਆਇਆ, ਉਹਨੇ ਗੱਡੀ ਸਟਾਰਟ ਕੀਤੀ, ਮੇਰੇ ਖੜੀ ਦੇ ਉੱਤੇ ਗੱਡੀ ਚੜਾ ਦਿੱਤੀ ਸਰ ਉਹਨੇ। ਮੈਂ ਭੱਜ ਕੇ ਆਪਣੀ ਜਾਨ ਬਚਾਈ। ਅੱਗੇ ਮੇਰਾ ਚਾਰ ਸਾਲ ਦਾ ਬੇਟਾ ਸੀਗਾ। ਸਰ, ਉਹਨੇ ਮੇਰੇ ਮੇਰੇ ਤੋਂ ਬਾਅਦ ਮੇਰੇ ਬੇਟੇ ਮੇਰੇ ਖੜੀ ਦੇ ਉੱਤੇ ਗੱਡੀ ਚੜਾ ਦਿੱਤੀ ਸਰ ਉਹਨੇ। ਮੈਂ ਭੱਜ ਕੇ ਆਪਣੀ ਜਾਨ ਬਚਾਈ। ਅੱਗੇ ਮੇਰਾ ਚਾਰ ਸਾਲ ਦਾ ਬੇਟਾ ਸੀਗਾ। ਸਰ, ਉਹਨੇ ਮੇਰੇ ਮੇਰੇ ਤੋਂ ਬਾਅਦ ਮੇਰੇ ਬੇਟੇ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਜਾਨੋਂ ਮਾਰਨ ਦੀ ਮਾਂ ਪੁੱਤਾਂ ਨੂੰ ਕੋਸ਼ਿਸ਼ ਕੀਤੀ ਦੋਵਾਂ ਨੂੰ। ਜਿਹਦਾ ਤੱਕ ਹਜੇ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਸਰ, ਉਹ ਸ਼ਰੇਆਮ ਹਜੇ ਵੀ ਦਿਨ ਵਿੱਚ ਦੋ ਦੋ ਤਿੰਨ ਤਿੰਨ ਵਾਰੀ ਉੱਥੇ ਧੱਕੇ ਨਾਲ ਆਣ ਕੇ ਪਲਾਟ ਦੇ ਵਿੱਚ ਖੜਾ ਹੋਣ ਡਿਆ ਵਾ ਵੀ ਮੇਰਾ ਕੀ ਕਰ ਲਿਆ, ਮੇਰਾ ਤੂੰ ਕੁਛ ਨਹੀਂ ਕਰ ਸਕਦੀ।
ਕਿੱਥੇ ਦਾ ਐਸਐਚਓ ਹੈਗਾ?
ਸਰ, ਉਹ ਮਾਰਕਫੈੱਡ ਚੌਂਕ ਦਾ ਆ।
ਨਹੀਂ, ਐਸਐਚਓ ਕਿੱਥੇ ਦਾ ਹੈਗਾ?
ਐਸਐਚਓ ਸਿਟੀ ਥਾਣਾ ਕਪੂਰਥਲਾ।
ਕੀ ਨਾਮ ਉਹਨਾਂ ਦਾ?
ਸਰ, ਮੈਨੂੰ ਨਾਮ ਨਹੀਂ ਪਤਾ ਜਿਨ੍ਹਾਂ ਨੂੰ ਮੈਂ ਕਾਲ ਕੀਤੀ ਸੀ।